ਕਿਸੇ ਦੇ ਘਰ ਵਿੱਚ ਚੁਗਲੀਆਂ ਕਰਕੇ ਅੱਗ ਲਾ ਲੈਣੀ ਬੜੀ ਸੌਖੀ ਲੱਗਦੀ। ਨਿਰਵੈਰਾਂ ਨਾਲ ਜੇ ਵੈਰ ਰਚਾਏਂਦੇ, ਆਪਣੇ ਘਰ ਲੂਕੀ ਲਾਏ। ਜਿਹੜੇ ਨਿਰਵੈਰ ਬੰਦਿਆਂ ਦੀ ਵੀ ਚੁਗਲੀਆਂ ਕਰ ਕਰਕੇ ਉਹਨਾਂ ਨਾਲ ਵੈਰ ਲੈ ਰਹੇ ਨੇ, ਅੱਗ ਲਾ ਰਹੇ ਨੇ, ਸਮਝ ਲਓ ਆਪਣੇ ਘਰ ਲੂਕੀ ਮਾਇਨੇ ਚੁਵਾਤੀ, ਆਪਣੇ ਘਰ ਵੀ ਚੁਵਾਤੀ ਲਾ ਰਹੇ ਨੇ। ਜੇ ਅੱਜ ਚੁਗਲੀਆਂ ਕਰ ਕਰਕੇ ਕਿਸੇ ਦੇ ਘਰ ਅੱਗ ਲਾਵਾਂਗੇ ਨਾ, ਤੇ ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ, ਇਸ ਚੁਵਾਤੀ ਲਾਈ ਦਾ, ਇਸ ਲਾਈ ਅੱਗ ਦਾ ਸੇਕ ਤੇਰੇ ਵੱਲ ਵੀ ਆਉਣਾ ਹੈ। ਨਿਰਵੈਰਾਂ ਨਾਲ ਜੇ ਵੈਰ ਰਚਾਏਂਦੇ, ਆਪਣੇ ਘਰ ਲੂਕੀ ਲਾਏ। ਤੇ ਸਤਿਗੁਰੂ ਕਹਿੰਦੇ, ਇਹ ਨਾ ਸੋਚੀਂ ਬਚ ਜਾਏਗਾ ਤੂੰ, ਵੀ ਤੈਨੂੰ ਕੋਈ ਨਹੀਂ ਕਹਿਣ ਲੱਗਾ, ਤੈਨੂੰ ਕੋਈ ਵੇਖਣ ਨਹੀਂ ਲੱਗਾ। ਤੇ ਚੁਗਲਖੋਰ ਚੁਗਲੀ ਕਰਕੇ ਨਾਲ ਹੀ ਗੱਲ ਕਹਿ ਦਿੰਦਾ ਏ, ਗੱਲ ਗਾਂਹ ਨਾ ਕਰੀਂ। ਇਹੋ ਗੱਲ ਉਹਨੇ ਕਈਆਂ ਨੂੰ ਦੱਸ ਕੇ ਕਹੀ ਹੁੰਦੀ, ਗੱਲ ਗਾਂਹ ਨਾ ਕਰੀਂ। ਆਪੇ ਦੱਸੀ ਜਾਊਗਾ, ਆਪੇ ਨਾਲ ਕਹੀ ਜਾਊਗਾ, ਕਈ ਗਾਂਹ ਨਾ ਕਰੀਂ। ਤੇ ਸਾਰੇ ਪਿੰਡ 'ਚ ਗੱਲ ਨਗਰ 'ਚ ਘੁੰਮ ਜਾਂਦੀ ਆ। ਫਿਰ ਉਹਦੇ ਕੋਲ ਉਹ ਹੋਰ ਹੀ ਤਰੀਕੇ ਦੀ ਬਣ ਕੇ ਆਈ ਹੁੰਦੀ ਆ। ਉਹ ਅੱਗੋਂ ਫਿਰ ਸਫਾਈਆਂ ਦਿੰਦਾ ਵੀ ਮੈਂ ਤੇ ਇੱਦਾਂ ਕਦੀ ਕੁਝ ਕਿਹਾ ਹੀ ਨਹੀਂ, ਮੈਂ ਤੇ ਇੱਦਾਂ ਕਿਹਾ ਹੀ ਨਹੀਂ। ਫਿਰ ਮੁੱਕਰ ਵੀ ਜਾਂਦਾ ਹੈ ਤੇ ਫਿਰ ਸਫਾਈਆਂ ਵੀ ਦਿੰਦਾ ਹੈ। ਉਦੋਂ ਸਫਾਈਆਂ ਕਿਸੇ ਨੇ ਨਹੀਂ ਸੁਣਨੀਆਂ, ਕਿਉਂਕਿ ਆਪ ਹੀ ਦੱਸ ਦੱਸ ਕੇ ਕਈ ਜਾਣਿਆਂ ਨੂੰ ਕਿਸੇ ਦੇ ਘਰ ਦੀ ਚੁਗਲੀ ਕੀਤੀ, ਅੱਗ ਲਾਈ ਹੈ ਨਾ, ਤੇ ਉਹ ਹੁਣ ਭਾਂਬੜ ਬਣ ਕੇ ਸਾਹਮਣੇ ਆਉਣੀ, ਸੇਕ ਤਾਂ ਲੱਗਣਾ ਹੀ ਲੱਗਣਾ ਹੈ। ਉਹ ਫਿਰ ਮੱਚਣਾ ਤੇ ਪੈਣਾ ਹੀ ਹੈ। ਜਿਹੜੀ ਆਪਣੇ ਹੱਥੀਂ ਆਪ ਫੂਕਾਂ ਮਾਰ ਮਾਰ ਕੇ ਕਿਸੇ ਦੇ ਕੰਨਾਂ 'ਚ ਅੱਗ ਲਾ ਰਹੇ ਆ, ਤੇ ਯਾਦ ਰੱਖਿਓ, ਉਹਦਾ ਸੇਕ ਆਪਣੇ ਆਪ ਨੂੰ ਵੀ ਲੱਗਣਾ ਹੈ। ਹੋਰ ਦੋ ਚੌਂ ਦਿਨਾਂ, 10 ਦਿਨਾਂ, ਮਹੀਨੇ ਜਾਂ 6 ਮਹੀਨੇ ਨੂੰ ਲੱਗ ਜਾਊਗਾ, ਗੱਲ ਤੇ ਨਿਕਲ ਹੀ ਆਉਂਦੀ ਹੁੰਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੀ ਕਿਸੇ ਦੇ ਘਰ ਚੁਵਾਤੀ ਲਾਉਣੀ ਨਾ, ਚੇਤੇ ਰੱਖੀਂ, ਉਹ ਆਪਣੇ ਘਰ ਵੀ ਅੱਗ ਆ ਸਕਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਬਲਦੀ ਅੰਦਰ ਤੇਲ ਪਾਏ, ਕਿਉ ਮਨ ਮੂਰਖ ਅੱਗ ਬੁਝਾਵੈ। ਜਿਹੜਾ ਬਲਦੀ ਤੇ ਤੇਲ ਪਾ ਰਿਹਾ, ਮੂਰਖ ਆ, ਉਹਨੂੰ ਇਹ ਨਹੀਂ ਪਤਾ ਮੈਂ ਬਾਲ ਰਿਹਾ ਤੇ ਇਹਨੂੰ ਬੁਝਾਉਣੀ ਕਿੱਦਾਂ ਮੁੜ ਕੇ। ਉਹ ਅੱਗ ਬਾਲਣੀ ਜ਼ਰੂਰ ਜਾਣਦਾ ਹੈ, ਪਰ ਉਹਨੂੰ ਬੁਝਾਉਣੀ ਨਹੀਂ ਆਉਂਦੀ। ਕਈ ਹੁਣ ਲਾ ਬਹਿੰਦੇ ਨੇ, ਹੁਣ ਮੰਨ ਲਓ ਕਿਸੇ ਨਾੜ ਨੂੰ ਅੱਗ ਲਾਈ ਹੈ ਤੇ ਆਪ ਲਾਈ ਤੇ ਉਹਨੇ ਆਪਣੇ ਥੋੜ੍ਹੇ ਜਿਹੇ ਥਾਂ ਨੂੰ, ਉਹਨੂੰ ਥੋੜ੍ਹਾ ਪਤਾ ਵੀ ਹਵਾ ਦਾ ਬੁੱਲਾ ਕਿੱਧਰ ਨੂੰ ਪੈ ਜਾਣਾ। ਉਹ ਜਦੋਂ ਪੈਂਦਾ ਫਿਰ ਲਾਗੇ ਲਾਗੇ ਫਸਲਾਂ ਹੋਰ ਵੀ ਝਾੜ ਖਰਾਬ ਕਰ ਦਿੰਦਾ, ਫਿਰ ਉਹ ਵੱਸ ਵਿੱਚ ਨਹੀਂ ਆਉਂਦੀ। ਫਿਰ ਬੰਦਾ ਰੋਂਦਾ ਬੰਨੇ ਹੋ ਕੇ ਬਹਿ ਗਿਆ ਵੀ ਮੇਰੀ ਥੋੜ੍ਹੀ ਜਿਹੀ ਲਾਈ ਅੱਗ ਕਿੰਨਾ ਨੁਕਸਾਨ ਕਰ ਗਈ। ਗੱਲ ਇੱਦਾਂ ਹੀ ਆ। ਕਈ ਵਾਰੀ ਸਾਨੂੰ ਲੱਗਦਾ ਵਿਸਲੇ ਪਨ ਚ ਵੀ ਸਾਨੂੰ ਕਿਹੜਾ ਕੋਈ ਫਰਕ ਪੈਣ ਲੱਗਾ, ਨਿੱਕੀ ਜਿਹੀ ਗੱਲ ਕੀਤਿਆਂ, ਪਰ ਚੁਵਾਤੀ ਥੋੜ੍ਹੀ ਜਿਹੀ ਹੁੰਦੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਰੂੰ ਦੀਆਂ ਪੰਡਾਂ ਭਾਵੇਂ ਜਿੱਡੀਆਂ ਮਰਜ਼ੀ ਵੱਡੀਆਂ ਬੱਝੀਆਂ ਹੋਣ, ਇੱਕ ਨਿੱਕਾ ਜਿਹਾ ਚੰਗਿਆੜਾ ਸਵਾੜ ਕੇ ਸੁਆਹ ਕਰ ਦਿੰਦਾ। ਇਹੀ ਗੱਲ ਹੈ, ਕਹਿੰਦੇ ਬਲਦੀ ਅੰਦਰ ਤੇਲ ਪਾਏ, ਕਿਉ ਮਨ ਮੂਰਖ ਅੱਗ ਬੁਝਾਵੈ।